ਜੋ ਪੰਜਾਬ ਦਾ ਇਸ ਵੇਲੇ ਮੌਜੂਦਾ ਮਾਹੌਲ ਹੈ ਜੋ ਪੰਜਾਬ ਸਰਕਾਰ ਦੀ ਬਾੜੀ ਕਾਰਗੁਜ਼ਾਰੀ ਹੈ ਜਿਸ ਤਰੀਕੇ ਇਸ ਵੇਲੇ ਪੰਜਾਬ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਲਾ ਲੈਸਨੈਸ ਹੋ ਚੁੱਕੀ ਹੈ ਕਰਪਸ਼ਨ ਸਿਖਰਾਂ ਦੇ ਉੱਤੇ ਹੈ ਵੱਡੇ ਵੱਡੇ ਸਕੈਂਡਲ ਹੋ ਰਹੇ ਆ ਔਰ ਜਿਸ ਤਰੀਕੇ ਦਿੱਲੀ ਦੀ ਸਰਕਾਰ ਨੇ ਜਿਹੜੀ ਕੇਜਰੀਵਾਲ ਦੀ ਸਰਕਾਰ ਹੈ ਉਹਨੇ ਪੰਜਾਬ ਦੇ ਸਾਰੇ ਪ੍ਰਸ਼ਾਸਨ ਦੇ ਉੱਤੇ ਆਪਣਾ ਕਬਜ਼ਾ ਕੀਤਾ ਹੋਇਆ ਦਿੱਲੀ ਤੋਂ ਸਰਕਾਰ ਚਲਾਈ ਜਾ ਰਹੀ ਹੈ ਡਵੈਲਪਮੈਂਟ ਦੇ ਵਿੱਚ ਵੱਡੀ ਖਰੋਤ ਆਈ ਹੈ ਪੰਜਾਬ ਸਿਰ ਵੱਡਾ ਕਰਜ਼ਾ ਚੜ ਰਿਹਾ ਇਹ ਸਾਰੇ ਜਿਹੜੇ ਪੰਜਾਬ ਤੇ ਇਸ਼ੂ ਲੈ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਜਨਵਰੀ ਦੇ ਅਖੀਰਲੇ ਹਫਤੇ ਦੇ ਵਿੱਚ ਸ਼ੁਰੂ ਕਰਨਗੇ ਧਾਕਰ ਸਾਹਿਬ ਵੀ ਜਿਹੜੇ ਆ ਬੀਜੇਪੀ ਦੇ ਪ੍ਰਧਾਨ ਹੋ ਕੇ ਸਾਡੇ ਸਟ੍ਰੈਂਥ ਨੂੰ ਹੁੰਦੀ ਗੱਲ ਕਰਦੇ ਤੇ ਉਹਨਾਂ ਦਾ ਧੰਨਵਾਦ ਅੱਛੀ ਗੱਲ। ਬਾਕੀ ਕੀ ਹੁੰਦਾ ਕੱਲ ਨੂੰ ਇਹ ਪੋਲਿਟਿਕਲ ਫੈਸਲੇ ਹੁੰਦੇ ਆ। ਜਦੋਂ ਕੋਈ ਹੋਇਆ ਫਿਰ ਤੁਹਾਡਾ ਸੱਚ ਕਰਨ। ਉਹਦੀ ਤਿਆਰੀ ਦੇ ਸਬੰਧ ਦੇ ਵਿੱਚ ਵੀ ਸਾਰੇ ਹਲਕਿਆਂ ਦੀ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਸਾਰੇ 117 ਹਲਕਿਆਂ ਦੇ ਵਿੱਚ ਕੋਸ਼ਿਸ਼ ਹੋਏਗੀ ਕਿ ਦੋ ਵਿਧਾਨ ਸਭਾ ਹਲਕੇ ਹਰ ਰੋਜ਼ ਕਵਰ ਕਰ ਦਿੱਤੇ ਜਾਣ। ਤੋਂ ਵੱਡਾ ਕਾਫੜਾ ਜਿਹੜਾ ਉਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਲੈ ਕੇ ਤੇ ਲੋਕਾਂ ਨੂੰ ਜਾਗਰਤ ਕਰਨਗੇ ਜੋ ਇਸ ਵੇਲੇ ਪੰਜਾਬ ਦਾ ਨੁਕਸਾਨ ਹੋ ਰਿਹਾ ਉਹ ਸਾਰੀਆਂ ਚੀਜ਼ਾਂ ਤੋਂ ਲੋਕਾਂ ਨੂੰ ਜਾਗਰਤ ਕਰਨਗੇ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹਦੇ ਨਾਮ ਮੇਟ ਇਹ ਜਨਵਰੀ ਦੇ ਲਾਸਟ ਵੀਕ ਦੇ ਵਿੱਚ ਸ਼ੁਰੂ ਹੋਏਗੀ ਇੱਕ ਜਿਹੜੇ ਵੱਡੇ ਮੁੱਦੇ ਆ ਪੰਜਾਬ ਦੇ ਪੰਜਾਬ ਦੇ ਨਾਲ ਜਿਹੜੀਆਂ ਬੇਇਨਸਾਫੀਆਂ ਹੋਈਆਂ ਜਿਹੜਾ ਫੈਡਰਲ ਸਟਰਕਚਰ ਨੂੰ ਵੱਡਾ ਖੋਰਾ ਲੱਗ ਰਿਹਾ ਇਹਦੇ ਨਾਲ ਰੀਜਨਲ ਪਾਰਟੀਆਂ ਨੂੰ ਕਿਸ ਤਰੀਕੇ ਜਿਹੜਾ ਸੈਂਟਰ ਸਟੇਜ ਦੇ ਉੱਤੇ ਜਾਂਦਾ ਜਾਵੇ ਪਾਕਿਸਤਾਨ ਦੇ ਨਾਲ ਵਪਾਰ ਸ਼ੁਰੂ ਹੋਵੇ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਨਾਲ ਇੱਕ رائے ਬਣਾਉਣ ਵਾਸਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੈਮੀਨਾਰ ਕਰਨ ਵਾਸਤੇ ਇੱਕ ਚਾਰ ਮੈਂਬਰੀ ਕਮੇਟੀ ਬਣਾਈ ਗਈ ਹੈ ਜਿਹੜੀ ਇਹਨਾਂ ਮੁੱਦਿਆਂ ਨੂੰ ਲੈ ਕੇ ਨਾਲ ਵਿਦਵਾਨਾਂ ਨੂੰ ਲੈ ਕੇ ਬੁੱਧੀਜੀਵੀਆਂ ਨੂੰ ਲੈ ਕੇ ਤੇ ਸੈਮੀਨਾਰ ਜਿਹੜੇ ਆ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਕਰੇਗੀ ਉਹ ਚ ਪ੍ਰੈਸਰ ਪ੍ਰੇਮ ਸਿੰਘ ਚੰਦੂ ਮજરા ਸਾਹਿਬ ਨੂੰ ਵੀ ਕਮੇਟੀ ਦੇ ਵਿੱਚ ਪਾਇਆ ਗਿਆ ਮੇਰੀ ਵੀ ਡਿਊਟੀ ਉਸੇ ਕਮੇਟੀ ਦੇ ਵਿੱਚ ਲੱਗੀ ਆ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਸਾਡੇ ਸੀਨੀਅਰ ਸਾਥੀ ਨੇ ਉਹਨਾਂ ਦੀ ਵੀ ਡਿਊਟੀ ਹੈ ਤੇ ਹਰਚਰਨ ਬੈਂਸ ਜੀ ਜਿਹੜੇ ਕਿ ਬਹੁਤ ਲੰਬੇ ਸਮੇਂ ਤੋਂ ਮੀਡੀਆ ਦੇ ਨਾਲ ਜੁੜੇ ਹੋਏ ਆ ਪਾਰਟੀ ਦੇ ਨਾਲ ਜੁੜੇ ਹੋਏ ਆ ਬਾਦਲ ਸਾਹਿਬ ਤੇ ਬਹੁਤ ਲੰਬਾ ਸਮਾਂ ਮੀਡੀਆ ਐਡਵਾਈਜ਼ਰ ਵੀ ਰਹੇ ਆ ਉਹ ਵੀ ਇਹਦੇ ਵਿੱਚ ਸ਼ਾਮਲ ਨੇ ਸੋ ਸਾਡੀ ਚਾਰ ਪੰਜਾਂ ਤੇ ਡਿਊਟੀ ਲੱਗੀ ਆ ਕਿ ਸੈਮੀਨਾਰ ਦੇ ਨਾਲ ਜਿਹੜੇ ਵੱਡੇ ਮੁੱਦੇ ਆ ਪੰਜਾਬ ਦੇ ਉੱਥੇ ਜਿਹੜੀ ਐ ਵਿਦਵਾਨਾਂ ਦੀ رائے ਲੈ ਕੇ ਸਾਰਾ ਕੁਛ ਤੇ ਇੱਕ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਇੱਕ رائے ਜਿਹੜੀ ਐ ਪੰਜਾਬ ਦੇ ਵਿੱਚ ਕ੍ਰੀਏਟ ਕੀਤੀ ਜਾਵੇ ਉਹਦੇ ਵਾਸਤੇ ਇੱਕ ਕਮੇਟੀ ਬਣੀ ਐ ਇੱਕ ਸ਼੍ਰੋਮਣੀ ਗੁਰਦਵਾਰੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਉਹ ਇਸ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ 'ਚ ਵੱਡੇ ਪੱਧਰ ਦੇ ਉੱਤੇ ਬਣਾਇਆ ਜਾ ਰਿਹਾ ਹੈ ਕਿਉਂਕਿ ਪ੍ਰਕਾਸ਼ ਉਹਨਾਂ ਦਾ ਪਟਨਾ ਸਾਹਿਬ ਵਿਹਾਰ ਦੇ ਵਿੱਚ ਹੋਇਆ ਸੀ ਉੱਥੇ ਤੇ ਹਮੇਸ਼ਾ ਹੀ ਹੁੰਦਾ ਇਸ ਵਾਰ ਵੀ ਹੋਏਗਾ ਚੜ੍ਹਦੀ ਕਲਾ ਦੇ ਨਾਲ ਹੋਏਗਾ ਪਰ ਪੰਜਾਬ ਦੇ ਵਿੱਚ ਵੀ ਸੰਗਤਾਂ ਦੀ ਮੰਗ ਸੀ ਕਿ ਕਿਉਂਕਿ ਗੁਰੂ ਸਾਹਿਬ ਦਾ ਬਹੁਤ ਲੰਮਾ ਸਮਾਂ ਜਿਹੜਾ ਜੀਵਨ ਹੈ ਉਹਨੰਦਪੁਰ ਸਾਹਿਬ ਪਿਰੋੜੀ ਸਾਹਿਬੋਂ ਬਾਕੀ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ गुਜ਼ਰਿਆ ਇਸ ਕਰਕੇ ਕਾਲ ਸਾ ਪੰਤਰੀ ਸਾਧਨਾਵਾਂ ਨੇ ਨੰਦਪੁਰ ਸਾਹਿਬ ਤੋਂ ਕੀਤੀ ਸੀ ਇਸ ਲਈ ਸਾਰਿਆਂ ਦੀ ਮੰਨ ਸੀ ਕਿ ਇੱਕ ਵੱਡਾ ਜਿਹੜਾ ਇੱਕ ਸਮਾਗਮ ਹੈ ਸ਼੍ਰੋਮਣੀ ਗੁਰਦਵਾਰਾ ਪੰਥ ਕਮੇਟੀ ਲੇਕੇ ਸੋ ਪ੍ਰਧਾਨ ਸਾਹਿਬ ਨੇ ਇਹ ਜਾਣਕਾਰੀ ਜਿਹੜੀ ਹੈ ਉਹ ਸਾਝੀ ਕੀਤੀ ਹੈ ਕਿ 10 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਆਪੇ ਗੁਰਚੇਲਾ ਨਾਂ ਤੇ ਨਗਰ ਕੀਰਤਨ ਜਿਹੜਾ ਤਲਵੰਡੀ ਸਾਹਿਬੋਂ ਤੱਕ 16 ਜਨਵਰੀ ਤੱਕ ਕੱਢਿਆ ਜਾਏਗਾ ਸੋ ਉਨ੍ਹਾਂ ਦੇ ਜੋ ਭਾਵਨਾ ਸੀ ਉਹਦੇ ਮੁਤਾਬਕ ਅਸੀਂ ਆਪ ਹੀ ਫੈਸਲਾ ਕੀਤਾ ਕਿ ਸਾਰੀ ਸਾਡੀ ਪਾਰਟੀ ਤੇ ਜਿਹੜੇ ਆਗੂ ਤੇ ਵਰਕਰ ਨੇ ਸ਼ਰਧਾ ਵਨ ਸਿੱਖ ਦੀ ਤਰ੍ਹਾਂ ਕਿਉਂਕਿ ਇਹ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਹੈ ਗੁਰੂ ਸਾਹਿਬ ਦਾ ਗੁਰਪੁਰਬ ਹੈ ਜਿਹੜੇ-ਜਿਹੜੇ ਰਸਤਿਆਂ ਤੋਂ ਜਿਹੜਾ ਜਿਹੜਾ ਨਗਰ ਕੀਰਤਨ ਗੁਰੂ ਮਿਰਸ ਸਿੰਘ ਮਾਰਗ ਤੋਂ ਜਾਏਗਾ ਜਿਸ ਦਾ ਜਾਣਕਾਰੀ ਪ੍ਰਧਾਨ ਸ਼ੋਭਨੀ ਕੁਦਰਪੰਦ ਕਮੇਟੀ ਨੇ ਸਾਂਝੀ ਕੀਤੀ ਹੈ ਸੋ ਪੂਰੀ ਸ਼ਰਧਾ ਦੇ ਨਾਲ ਅਸੀਂ ਵੀ ਸੰਗਤ ਦੇ ਨਾਲ ਰਲ ਕੇ ਉਥੇ ਨਤਮਸਤਕ ਸਾਰੇ ਜਗ੍ਹਾ ਤੇ ਬਾਚੜ ਕੇ ਸੰਗਤ ਲੈ ਕੇ ਸਾਰੇ ਹੋਣ ਇਹ ਸਾਰਿਆਂ ਨੂੰ ਅਸੀਂ ਬੇਨਤੀ ਜਿਹੜੀ ਆ ਉਹ ਕੀਤੀ ਆ ਇਸੇ ਤਰ੍ਹਾਂ ਪ੍ਰਧਾਨ ਸਾਹਿਬ ਨੇ ਸਾਰੇ ਜਿਹੜਾ ਪ੍ਰਧਾਨ ਸਾਹਿਬਾਂ ਨੂੰ ਹਦਾਇਤ ਕੀਤੀ ਆ ਕਿ 15 ਦਸੰਬਰ ਤੱਕ ਪਾਰਟੀ ਦਾ ਜਿਹੜਾ ਜ਼ਿਲ੍ਹਾ ਪੱਧਰੀ ਟਾਚਾ ਉਹਨੂੰ ਮੁਕੰਮਲ ਕੀਤਾ ਜਾਵੇ 15 ਜਨਵਰੀ ਤੱਕ ਸਾਰੇ ਇਸੇ ਤਰ੍ਹਾਂ ਜਿਹੜੇ ਐਸਸੀ ਵਿੰਗ ਦੇ ਪ੍ਰਧਾਨ ਸਰਦਾਰ ਬਲਜਾਰ ਸਿੰਘ ਰਾਣੀ ਕੇ ਐਸਸੀ ਵਿੰਗ ਦੇ ਪ੍ਰਧਾਨ ਸਦਾ ਹੀਰਾ ਸਿੰਘ ਜੀ ਗਾਬੜੀਆ ਸਾਹਿਬ ਇਸ ਲਈ ਕਾਂਗਰਸ ਦੇ ਪ੍ਰਧਾਨ ਪੀਪੀਜੀ ਯੂਥ ਦੇ ਪ੍ਰਧਾਨ ਇਹਨਾਂ ਸਾਰਿਆਂ ਨੂੰ ਵੀ ਜਿਹੜਾ ਹੈਗਾ ਆਪੋ ਆਪਣੀ ਜਥੇਬੰਦੀ ਜਿਹੜੀ ਆ ਉਹਦੇ ਵਾਸਤੇ ਹਲਕਾ ਵਾਈਜ਼ ਮੀਟਿੰਗਾਂ ਕਰਕੇ ਉਹਨੂੰ ਨਾਮਬੱਧ ਕਰਨ ਦਾ ਜਿਹੜਾ ਉਹ ਵੀ ਹਦੇਚ ਅੱਜ ਦੀ ਕੇਸ ਪਾਰਟੀ ਦੇ ਵਿੱਚ ਹੋਇਆ ਇੱਕ ਜਿਹੜੇ ਪਾਰਟੀ ਦੇ ਸਾਡੇ ਪਾਰਲੀਮੈਂਟ ਦੇ ਇੰਚਾਰਜ ਨੇ ਕਿਉਂਕਿ ਇਲੈਕਸ਼ਨ ਪਾਰਲੀਮੈਂਟ ਦੀ ਨੇੜੇ ਆ ਰਹੀ ਆ ਉਹਨਾਂ ਵੀ ਸਾਰਿਆਂ ਨੂੰ ਜਿਹੜੀ ਹੈ ਹਦਾਇਤ ਹੋਈ ਆ ਕਿ ਸਰਕਲ ਪੱਧਰ ਦੇ ਉੱਤੇ ਜਾ ਕੇ ਇਹ ਸਾਰੀਆਂ ਮੀਟਿੰਗਾਂ ਜਿਹੜੀਆਂ ਉੱਥੇ ਕੀਤੀਆਂ ਜਾਣ ਸੋ ਇਹ ਅੱਜ ਦੀ ਮੀਟਿੰਗ ਦੇ ਵਿੱਚ ਸਾਰਾ ਜਿਹੜਾ ਪ੍ਰੋਗਰਾਮ ਹੈ ਉਹ ਉਨੇਕਾ ਜੀਵਨ ਸਾਹਿਬ ਇੱਕ ਚੀਜ਼ ਵਾਰ ਵਾਰ ਕਹੀ ਜਾਂਦੀ ਸੀ ਕਿ ਜਿਹੜੇ ਸੀਨੀਅਰ ਲੀਡਰਸ ਜਿਹੜੇ ਗਏ ਸੀ ਪਾਰਟੀ ਸਾਥ ਛੱਡ ਕੇ ਯਾਦ ਆ ਰਿਹਾ ਸੀ ਵਾਪਸ ਜਿਹੜੀ ਵੀ ਜਗੀਰ ਕੌਰ ਨੇ ਕਿਹਾ ਸੀ ਕਿ ਮੈਨੂੰ ਪਾਰਟੀ ਚੋਂ ਬਹੁਤ ਮਤਲਬ ਕੀਤਾ ਗਿਆ ਸੀ ਮੈਂ ਨਹੀਂ ਗਈ ਜੇਕਰ ਉਹ ਸੱਦਣਗੇ ਮੈਂ ਆਉਂਗੀ ਵਾਪਸ ਇਹਦੇ ਉੱਤੇ ਵੀ ਵਿਚਾਰ ਕੀਤਾ ਗਿਆ ਜਿਹੜੇ ਲੋਕ ਵਾਪਸ ਆਣਾ ਚਾਹੁੰਦੇ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਬੁਲਾਇਆ ਜਾਏ ਦੇਖੋ ਪ੍ਰਧਾਨ ਸਾਹਿਬ ਨੇ ਬੜੇ ਖੁੱਲੇ ਮਨ ਦੇ ਨਾਲ ਇਸ ਦਿਨ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਸੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਇਸ ਵੇਲੇ ਪਾਰਟੀ ਨੂੰ ਤਗੜਾ ਕਰਨ ਵਾਸਤੇ ਸਾਰੇ ਮਤ ਪੰਥ ਭੁਲਾ ਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਉਹਨਾਂ ਨੇ ਵੀ ਕਹਿ ਸੀ ਕਿ ਜੇ ਮੇਰੇ ਕੋਲੋਂ ਵੀ ਕੋਈ ਦਸਤੀ ਹੋਈ ਹੈ ਉਹਦੇ ਵਾਸਤੇ ਮੈਂ ਖਿਮਾ ਚਾਹੁੰਦਾ। ਔਰ ਸਾਨੂੰ ਖੁਸ਼ੀ ਹੈ ਕਿ ਉਦੋਂ ਬਾਅਦ ਕਈ ਸੀਨੀਅਰ ਲੀਡਰ ਸਹਿਬਾਨ ਨੇ ਸਰਦਾਰ ਮਨਜੀਤ ਸਿੰਘ ਜੀ ਕੇ ਸਾਹਿਬ ਅੱਜ ਮੀਟਿੰਗ ਦੇ ਵਿੱਚ ਵੀ ਆਏ ਆ ਦਿੱਲੀ ਦੇ ਸਾਬਕਾ ਪ੍ਰਧਾਨ ਸਨ। ਉਹ ਪਿਛਲੇ ਦਿਨੀ ਸ਼ਾਮਲ ਹੋ ਕੇ ਦੇਸ ਰਾਜ ਧੁਗਾ ਜੀ ਉੱਥੇ ਹੀ ਸ਼ਾਮਲ ਹੋ ਗਏ ਸੀ। ਇਸ ਤਰ੍ਹਾਂ ਹੋਰ ਵੀ ਕੁਝ ਲੀਡਰ ਸਹਿਬਾਨ ਆ ਰਹੇ ਆ। ਇਸ ਲਈ ਅਸੀਂ ਬਾਕੀਆਂ ਨੂੰ ਵੀ ਬੇਨਤੀ ਕਰ ਰਹੇ ਹਾਂ। ਕੁਝ ਢੀਂਤਾ ਸਾਹਿਬ ਨੇ ਵੀ ਕਮੇਟੀ ਬਣਾਈ ਆ ਪੋਜ਼ਿਟਿਵ ਤਰੀਕੇ ਦੇ ਨਾਲ ਆਸ ਕਰਦੇ ਹਾਂ ਕਿ ਉਹ ਵੀ ਜਿਹੜਾ ਚੇਤੀ ਸੰਬੋਧਿਤ ਕਰਨ ਬੀਬੀ ਜੀ ਨੂੰ ਵੀ ਬੇਨਤੀ ਕੀਤੀ ਹੈ ਸੋ ਆਸ ਰੱਖਦੇ ਹਾਂ ਬੜਾ ਪੋਜ਼ਿਟਿਵ ਤੇ ਹੁਗਾਰਾ ਜਿਹੜਾ ਮੈਨੂੰ ਤੋਂ ਪਾਰਟੀ ਤੋਂ ਹਟਾਇਆ ਕਿ ਮੈਂ ਤਾਂ ਪਾਰਟੀ ਛੱਡੀ ਪਾਰਟੀ ਵਾਪਸ ਬੁਲਾ ਲੀ ਨੀ ਕੋਈ ਨਹੀਂ ਅਸੀਂ ਕੋਸ਼ਿਸ਼ ਹੈਗੀ ਸਭ ਨਾਲ ਅਸੀਂ ਤਾਂ ਹੀ ਸਾਰਿਆਂ ਨੂੰ ਬੁੱਲੇ ਮੰਨਦੇ ਨਾਲ ਕਰਦੇ ਸੋ ਵੀ ਉਹਨਾਂ ਵੀ ਜਿਹੜੀ ਸਪੈਲ ਤੁਸੀਂ ਕੀਤਾ ਸਪੈਲ ਰਾਦੇ ਕਰੋਗੇ ਉਸ ਚੀਜ਼ ਦੇਖੋ ਉਹਨਾਂ ਨਾਲ ਬੈਠ ਕੇ ਸਾਰੀ ਗੱਲਬਾਤ ਹੋ ਜੇਗੀ ਉਹਨਾਂ ਦਾ ਤਾਲਮੇ ਸਾਡਾ ਹੈਗਾ ओके ਬਹੁਤ ਪੁਰਾਣੇ ਪਾਰਟੀ ਦੇ ਨਾਲ ਸਾਰੇ ਲੀਡਰ ਨਾਲੀ ਭਾਵੇਂ ਉਹ ਬਾਤ ਚੱਲੇ ਗਈ ਸੀ ਲੇਕਿਨ ਉਹਨਾਂ ਦੇ ਜਿਹੜੇ ਆ ਜਾਤੀ ਤੋਂ ਉੱਤੇ ਸਬੰਧ ਸਾਰੇ ਨਾਲ ਰਚੇ ਆ। ਕਿ ਪੁਰਾਣੇ ਬਿਆਨ ਤਾਂ ਗਏ ਹੱਦ ਪੁਰਾਣੇ। ਜੇ 25 ਸਾਲ ਪਹਿਲੇ ਹੀ ਹੋਤੀਆ ਜਾਂ ਜੇ ਕੋਈ ਸਾਥਰੀਆ ਦੇਖੋ ਗੱਲ ਗੱਲ ਇਹ ਹੈ ਕਿ ਪ੍ਰਧਾਨ ਸ਼ਰਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਮੀਟਿੰਗ ਤੇ ਹਾਜ਼ਰ ਸੀ। ਸ਼੍ਰੀ ਕਾਜਕ ਦੇ ਸਾਹਿਬ ਕੋਲੇ ਜਿਹੜੀ ਰਿਪਰੈਜੈਂਟੇਸ਼ਨ ਗਈ ਸੀ ਉਦੇ ਤੇ ਅਮਲ ਕਰਦੇ ਆ ਪ੍ਰਧਾਨ ਸਾਹਿਬ ਉਹਦੀ ਕੋਖ ਕਰ ਰਿਹਾ ਜਿਹੜੀ ਰਿਪੋਰਟ ਸੀਗੀ ਕਲਪਤਿਕ ਸਾਹਿਬ ਨੂੰ ਸਬਮਿਟ ਕੀਤੀ ਗਈ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਗੱਲ ਦੀ ਤਹਿ ਤੱਕ ਜਾ ਰਹੀ ਹੈ ਉਹਨਾਂ ਨੂੰ ਪਹਿਲਾਂ ਆਪਣਾ ਕਾਰਜ ਜੋ ਉਹਨਾਂ ਦੇ ਜम्मे ਲੱਗਿਆ ਉਹ ਕਰ ਰਿਹਾ ਸਾਡੇ ਸਾਰਿਆਂ ਦੇ ਮੰਨ ਦੇ ਵਿੱਚ ਜੈਦਰ ਕਾਉਂਕੀ ਹਿਸਾਬ ਦੇ ਨਾਲ ਜੋ ਕੁਝ ਹੋਇਆ ਬਹੁਤ ਵੱਡਾ ਇੱਕ ਦਰਦ ਹੈ ਉਹ ਉਸ ਸਮੇਂ ਦੀ ਉਸ ਦੁਕਾਨ ਦੇ ਵੇਲੇ ਦਾ ਇੱਕ ਬਹੁਤ ਵੱਡਾ ਦਰਦ ਹੈ ਇਸ ਕਰਕੇ ਉਹਨੂੰ ਸਾਰੇ ਅਸੀਂ ਘੇਰਤਾ ਨਾਲ ਲੈਨੇ ਆਂ ਸੋ ਪ੍ਰਧਾਨ ਸਾਹਿਬ ਨੇ ਜਾਣਕਾਰੀ ਦਿੱਤੀ ਆ ਉਹਨਾਂ ਨੇ ਟੌਪ ਦੇ ਵਕੀਲਾਂ ਦੇ ਨਾਲ ਜਿਹੜੀ ਆ ਇੱਕ ਇੱਕ ਤੱਤ ਜਿਹੜਾ ਰਿਪੋਰਟ ਨੂੰ ਭੁਗ ਕੇ ਉਹ ਫਿਰ ਜੋ ਵੀ ਉਹ ਫੈਸਲਾ ਅਗਲਾ ਲੰਦੇ ਆ ਅਸੀਂ ਦੇ ਲੋ ਜਿਹੜਿਆ ਉਹਦੇ ਨਾਲ ਅਸੀਂ ਚਾਹੁੰਦੇ ਆ ਕਿ ਭਾਵੇਂ देर ਨਾਲ ਹੀ ਇਨਸਾਫ ਹੋਵੇ ਇਨਸਾਫ ਹੋਣਾ ਚਾਹੀਦਾ ਇਸ ਕਰਕੇ ਉਹਦੇ ਤੇ ਸਾਰਿਆਂ ਦੀ ਇੱਕ رائے ਆ ਸਾਰਿਆਂ ਦਾ ਪਰਿਵਾਰ ਦੇ ਨਾਲ ਵੀ ਹਮਦਰਦੀ ਆ ਉਸ ਦਰਦ ਨੂੰ ਵੀ ਸਾਰਾ ਪੰਜਾਬ ਸਮਝਦਾ ਇਸ ਕਰਕੇ ਸਾਰੀ ਸਿੱਖ ਕੌਮ ਸਮਝਦੀ ਹੈ ਜਦੋਂ ਲੋਡੂ ਲੈਂਕਸ ਗਲਵਾਂ ਤੋਂ ਉਸ ਨੂੰ ਕਿਹੜਾ ਸਟ੍ਰੈਟਜੀ ਹੈ ਪਾਰਟੀ ਦੀ ਸਰ ਜਿਸ ਤਰੀਕੇ ਨਾਲ ਗੱਲ ਇਹ ਕਿ ਸਾਡਾ ਅੱਜ ਦੀ ਡੇਟ ਦੇ ਵਿੱਚ ਭੋਜਨ ਸਮਾਜ ਪਾਰਟੀ ਦੇ ਨਾਲ ਸਾਡਾ ਬੜਾ ਅੱਛਾ ਰਿਸ਼ਤਾ ਹੈ ਸਮਝੌਤਾ ਸਾਡਾ ਉਹਨਾਂ ਨਾਲ ਚੱਲ ਰਿਹਾ ਐਲਾਈਅੰਸ ਇਸ ਕਰਕੇ ਉਹਨੂੰ ਅਸੀਂ ਸਟਰੈਂਥਨ ਦੋਨੇ ਪਾਰਟੀਆਂ ਕਰ ਰਹੇ ਹਾਂ ਜੋ ਅੱਜ ਦੀ ਡੇਟ ਹੈ ਉਹੀ ਕਹਿ ਕਮੈਂਟ ਕੀਤਾ ਜਾ ਸਕਦਾ ਬਾਕੀ ਕੱਲ ਨੂੰ ਕੀ ਹੋਏਗਾ ਜਦੋਂ ਕੋਈ ਡਵੈਲਪਮੈਂਟ ਹੋਏਗੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਉਹਦੇ ਤੇ ਕਮੈਂਟ ਕਰਨਾ ਔਕਰ ਡਾਕਰ ਸਾਹਿਬ ਬਹੁਤ ਜ਼ਰੂਰ ਕਿ ਅਗਾਂਹ ਨੂੰ ਸੈਂਟਰ ਕੀਤਾ ਜਾ ਰਿਹਾ ਜੀ ਪੰਜਾਬ ਦੇ ਨਾਲ ਪੰਜਾਬ ਪਿਆ ਹੈ। ਅੱਛੀ ਗੱਲ ਹੈ। ਦੇਖੋ ਜੇ ਡਾਕਰ ਸਾਹਿਬ ਵੀ ਜਿਹੜੇ ਹੈ ਭਾਜਪਾ ਦੇ ਪ੍ਰਧਾਨ ਹੋ ਕੇ ਸਾਡੇ ਸਟ੍ਰੈਂਥ ਨੂੰ ਹੁੰਦੀ ਗੱਲ ਕਰਦੇ ਤੇ ਉਹਨਾਂ ਦਾ ਧੰਨਵਾਦ। ਅੱਛੀ ਗੱਲ ਹੈ। ਚਲੋ ਜੋ ਹੋਏਗਾ ਜਦੋਂ ਸਮਾਂ ਆਏਗਾ ਤੁਹਾਡੇ ਨਾਲ ਸਾਂਝਾ ਕਰਾਂਗੇ। ਸਮੇਂ ਨੂੰ ਲੈ ਕੇ ਗੱਲਬਾਤ ਹੋਈ ਹੈ। ਹਾਂਜੀ ਇਹ ਚੀਜ਼ਾਂ ਨਾ ਤਾਂ ਮੈਂ ਇੱਥੇ ਕੋਈ ਕਮੈਂਟ ਕਰਦਾ ਹੁਣ ਨਾ ਕਰ ਸਕਦਾ ਕਿਉਂਕਿ ਨਾ ਰਾਤਰੇ ਤਾਂ ਇਸ ਕੰਮ ਵਾਸਤੇ ਇਸ ਕਰਕੇ ਜਦੋਂ ਕੋਈ ਫੈਸਲਾ ਹੋਇਆ ਤੁਹਾਡੇ ਸਭ ਨੂੰ ਆ ਜਾਣਾ ਤੁਹਾਡੇ ਸਰਦਾਰ ਜੀ ਸਹੀ ਕਹਿੰਦੇ ਜੀ ਕਿ ਜੋ ਕੈਲੰਡਰ ਡਿਜੀਟਲ ਆਲਾ ਹੈ ਉਹ ਸਿਰਫ ਰੋਟੀ ਕਰਨੀ ਹੈ ਇਹ ਠੀਕ ਹੈ ਗੱਲ ਉਹਨਾਂ ਦੀ ਅਸੀਂ ਵੀ ਮੰਨਦੇ ਆ ਇਸ ਸਾਇਨਸ ਨੇ ਬੜਾ ਇਤਿਹਾਸਿਕ ਰੋਲ ਪਲੇ ਕੀਤਾ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਸਤਿਭਾਵਨਾ ਵਾਸਤੇ ਪੰਜਾਬ ਦੇ ਡਵੈਲਪਮੈਂਟ ਪਾਸੇ ਇੱਕ ਲੰਮਾ ਸਾਰ ਰੋਲ ਇਸ ਸਾਇਨਸ ਦਾ ਰਿਹਾ ਇਸ ਕਰਕੇ ਉਹਨੂੰ ਮੰਨਣ ਤੋਂ ਕੋਈ ਵੀ ਇਨਕਾਰੀ ਨਹੀਂ ਪਰ ਕੀ ਹੁੰਦਾ ਕੱਲ ਨੂੰ ਇਹ ਪੋਲਿਟਿਕਲ ਫੈਸਲੇ ਹੁੰਦੇ ਆ ਜਦੋਂ ਕੋਈ ਹੋਇਆ ਫਿਰ ਤੁਹਾਡਾ ਸੱਚ ਕਰਨ ਬਈ ਜੋਗੀ ਇਹ ਰਿਤੇ ਨਾਲ ਆਪਣੀ ਬਿਆਨ ਦੇ ਦਿੰਦੇ ਹੋ ਕਹਿੰਦੇ ਕਿ ਇਸ ਧਰਮ ਦਾ ਸਿਰਫ ਇੱਕ ਹੀ ਹੈ ਸਲਾਮਤ ਬਾਕੀ ਦਾ ਪੰਚ ਨੇ ਸੰਪਰਦਾਇ ਨੇ ਬਾਕੀ ਹੋਰ ਇਸੇ ਲਈ ਸਲਾਮਤ ਇੱਕ ਹੀ ਹੈ ਦੇਖੋ ਗੱਲ ਇਹ ਹੈ ਕਿ ਜਿੰਨੀ ਦੇਰ ਤੱਕ ਮੈਂ ਸਾਰੀ ਉਹਨਾਂ ਦੀ ਗੱਲ ਨੂੰ ਸਮਝ ਨਹੀਂ ਲੰਦਾ ਇਸ ਕਰਕੇ ਉਹਨੇ ਦੇਰ ਤੱਕ ਕਮੈਂਟ ਕਰਨਾ ਜਿਹੜਾ ਉਹ ਔਕਾਪਾ ਕਿ ਕਿਹੜੀ ਗੱਲ ਕਹੀ ਹੈ ਕਿ ਸੰਦਰਭ ਚ ਕਹੀ ਹੈ ਕੋਈ ਆਪਣਾ ਜਿੰਨੀ ਦੇਰ ਤੱਕ ਡੱਟ ਤੱਕ ਤੁਸੀਂ ਚੀਜ਼ ਨੂੰ ਸਮਝਣਾ ਲਓ ਉਨੀ ਦੇਰ ਤੱਕ ਉੱਤੇ ਕਮੈਂਟ ਨਹੀਂ ਕਰਦੇ ਬਾਕੀ ਧਰਮ ਦੇਸ਼ ਦੇ ਵਿੱਚ ਸਾਰੇ ਇੰਡੀਪੈਂਡੈਂਟ ਨੇ ਸੰਵਿਧਾਨ ਦੇ ਵਿੱਚ ਰੈਕਗਨਿਸ਼ਨ ਹੈ ਸਾਰਿਆਂ ਨੂੰ ਇਸ ਕਰਕੇ ਕੋਈ ਨਵੇਂ ਸਿਰੇ ਤੋਂ ਪਰਿਭਾਸ਼ਿਤ ਕਰਨ ਦੀ ਵੀ ਜ਼ਰੂਰਤ ਨਹੀਂ ਹੁੰਦੀ ਕਿਉਂਕਿ ਤੇਜ ਤਾਂ ਸਾਡਾ ਸੰਵਿਧਾਨ ਜਿਹੜੇ ਵਕ ਵਕ ਧਰਮ ਨੇ ਉਹਨਾਂ ਨੂੰ ਰੈਕਗਨਾਈਜ਼ ਕਰਦਾ ਪ੍ਰਾਪਰ ਸਿਸਟਮ ਹੈ ਇੱਕ ਇਹ ਕਰਕੇ ਜਦੋਂ ਉੱਥੇ ਰੈਕੋਗਨਾਈਜ਼ ਨੇ ਕਿ ਕਿ ਨੂੰ ਜੋ ਆਪਣੇ ਕਿਸੇ ਤੇ ਕੀ ਵਿਚਾਰ ਹੋ ਸਕਦੇ ਹੋ ਕਿਸੇ ਦੇ ਆਪਣੇ ਵਿਚਾਰੇ ਸਰਪੰਜਾਬ ਪੰਜਾਬ ਪਹੁੰਚਾਉਣ ਦੀ ਜਤਰਾ ਸ਼ੁਰੂ ਕਰ ਰਹੇ ਆ ਇਹਦੇ ਬਾਰੇ ਸਮਝਾ ਦਸਤਾਵੇਜ਼ ਨਹੀਂ ਹੈ ਰੈਲੀਆਂ ਕਰ ਲਏ ਨਹੀਂ ਰੈਲੀਆਂ ਨਹੀਂ ਰੈਲੀਆਂ ਤਾਂ ਹਟ ਕੇ ਕਰਾਂਗੇ ਕਿਉਂਕਿ ਵੱਡਾ ਕਾਫਲਾ ਲੈ ਕੇ ਤੇ ਆਪ ਜਿਹੜਾ ਵਕ ਵਕ ਪਿੰਡਾਂ ਦੇ ਵਿੱਚ ਪ੍ਰਧਾਨ ਸਾਹਿਬ ਜਾਣਗੇ ਕੁਛ ਟਮਤੇ ਜਿਹੜੇ ਹੈ ਜਿੰਨਾ ਥੋੜਾ ਥੋੜਾ ਸਮਾਂ ਹੋ ਸਕੇ ਉਹ ਸੰਬੋਧਨ ਵੀ ਕਰਨਗੇ ਜਿਸ ਤਰ੍ਹਾਂ ਰੋਡ ਸ਼ੋਅ ਹੁੰਦਾ ਉਸ ਤਰੀਕੇ ਦੇ ਨਾਲ ਆਪ ਪਿੰਡਾਂ ਦੇ ਵਿੱਚ ਘੁੰਮ ਕੇ ਜਿਹੜਾ ਉਹ ਟੂਰ ਕਰਨਗੇ ਅਸਮ ਦੀ ਖੁਸ਼ੀ ਸੀ। ਥੈਂਕ ਯੂ ਜੀ। ਮਿਹਰਬਾਨੀ।